ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਬੁੱਧਵਾਰ ਦੇ ਦਿਨ ਤੁਸੀਂ ਇਹ ਇੱਕ ਕੰਮ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਰਹਿ ਜਾਵੇਗੀ, ਤੁਹਾਡਾ ਜੀਵਨ ਸੁਖਾਲਾ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਬਹੁਤ ਹੀ ਅਹਿਮ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਪੁਰਾਣੇ ਵੇਲੇ ਦੀ ਗੱਲ ਹੈ। ਇੱਕ ਦੇਸ਼ ਦਾ ਰਾਜਾ ਸੀ ਤੇ ਬੜਾ ਹੀ ਸ਼ਕਤੀਸ਼ਾਲੀ ਸੀ, ਬੜੀ ਲੰਮੀ ਚੌੜੀ ਬਾਦਸ਼ਾਹਤ ਦਾ ਮਾਲਕ ਸੀ, ਪਰ ਅੱਜ ਕੱਲ੍ਹ ਬਹੁਤ ਹਤਾਸ਼ ਰਹਿੰਦਾ ਸੀ, ਬੜਾ ਮਾਯੂਸ ਤੇ ਬੜਾ ਨਿਰਾਸ਼। ਹਮੇਸ਼ਾ ਜਨਤਾ ਦੇ ਵਿੱਚ ਆਪਣੇ ਮੰਤਰੀਆਂ ਸੰਤਰੀਆਂ ਨੇ ਬਹੁਤ ਵਾਰ ਉਹਦੇ ਤੱਕ ਪਹੁੰਚ ਕੀਤੀ ਕਿ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕਰੀ ਜਾਵੇ ਕਿ ਤੁਸੀਂ ਇੰਨੇ ਜ਼ਿਆਦਾ ਦੁਖੀ ਤੇ ਪਰੇਸ਼ਾਨ ਕਿਉਂ ਰਹਿੰਦੇ ਹੋ। ਉਹ ਕਦੇ ਵੀ ਕਿਸੇ ਨਾਲ ਕੋਈ ਗੱਲਬਾਤ ਸਾਂਝੀ ਨਹੀਂ ਸੀ ਕਰਦਾ। ਅੱਜ ਕੱਲ੍ਹ ਤਾਂ ਉਹ ਦੁੱਖ ਦੇ ਵਿੱਚ ਇੰਨਾ ਡੁੱਬਿਆ ਰਹਿੰਦਾ ਸੀ ਕਿ ਉਸਨੇ ਦਰਬਾਰ ਆਉਣਾ ਵੀ ਛੱਡ ਦਿੱਤਾ। ਉਹ ਕਦੇ ਵੀ ਲੋਕਾਂ ਦੀਆਂ ਮੁਸ਼ਕਿਲਾਂ ਨਾ ਸੁਣਦਾ ਤੇ ਹਰ ਵੇਲੇ ਆਪਣੇ ਅੰਦਰ ਹੀ ਪਿਆ ਰਹਿੰਦਾ। ਆਪਣੀ ਰਾਣੀ ਦੇ ਨਾਲ ਵੀ ਗੱਲਬਾਤ ਨਾ ਕਰਦਾ ਤੇ ਬਹੁਤ ਜ਼ਿਆਦਾ ਦੁਖੀ ਰਹਿੰਦਾ, ਉਸ ਨੂੰ ਵੀ ਦੁਖੀ ਕਰਦਾ। ਇੱਕ ਦਿਨ ਕੀ ਹੋਇਆ, ਸਾਰੇ ਮੰਤਰੀ ਮੰਡਲ ਨੇ ਰਲ ਕੇ ਸਲਾਹ ਕੀਤੀ, ਇਸ ਤਰੀਕੇ ਦੇ ਨਾਲ ਤਾਂ ਕਹਾਣੀ ਬਹੁਤ ਵਿਗੜ ਜਾਵੇਗੀ। ਜੇ ਆਪਾਂ ਰਾਜ ਨੂੰ ਸਾਰਥਕ ਢੰਗ ਨਾਲ ਚਲਾਉਣਾ ਹੈ, ਆਪਾਂ ਨੂੰ ਸਭ ਤੋਂ ਪਹਿਲਾਂ ਰਾਜੇ ਨੂੰ ਖੁਸ਼ ਕਰਨਾ ਚਾਹੀਦਾ ਹੈ। ਉਹਨੂੰ ਪੁੱਛੀਏ ਕਿ ਅਸਲ ਵਿੱਚ ਉਸ ਦੀ ਦਿੱਕਤ ਕੀ ਹੈ, ਫਿਰ ਉਸ ਦਿੱਕਤ ਦਾ, ਪਰੇਸ਼ਾਨੀ ਦਾ ਅਸੀਂ ਰਲ ਮਿਲ ਕੇ ਹੱਲ ਲੱਭੀਏ। ਸਾਰਿਆਂ ਨੇ ਸਲਾਹ ਕਰ ਲਈ ਤੇ ਰਾਜੇ ਦੇ ਅੱਗੇ ਅਰਜ਼ ਕੀਤੀ ਕਿ ਇੱਕ ਦਿਨ ਤੁਸੀਂ ਕੁਝ ਸਮਾਂ ਕੱਢ ਕੇ ਰਾਜ ਦਰਬਾਰ ਵਿੱਚ ਆਓ। ਰਾਜੇ ਨੇ ਉਹਨਾਂ ਦੀ ਬੇਨਤੀ ਸਵੀਕਾਰ ਕੀਤੀ ਤੇ ਰਾਜ ਦਰਬਾਰ ਵਿੱਚ ਜਾ ਕੇ ਬੈਠਾ, ਉਸੇ ਤਰ੍ਹਾਂ ਹੀ ਮੁਰਝਾਏ ਹੋਏ ਚਿਹਰੇ ਦੇ ਨਾਲ। ਸਾਰਿਆਂ ਨੇ ਵਾਰ-ਵਾਰ ਬੇਨਤੀ ਕੀਤੀ, ਉਸ ਨੂੰ ਜ਼ੋਰ ਲਾ ਕੇ ਪੁੱਛਿਆ ਕਿ ਦੱਸੋ ਕਾਰਨ ਕੀ ਹੈ, ਇੰਨਾ ਦੁਖੀ ਕਿਉਂ ਹੋ? ਰਾਜੇ ਨੇ ਦੱਸ ਹੀ ਦਿੱਤਾ, ਆਖਦਾ ਮੈਂ ਦੁਖੀ ਇਸ ਕਰਕੇ ਹਾਂ, ਤੁਸੀਂ ਮੈਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਮੇਰੇ ਕੋਲ ਔਲਾਦ ਨਹੀਂ ਹੈ। ਕਹਿੰਦਾ ਜਦੋਂ ਮੈਂ ਬਾਦਸ਼ਾਹਤ ਵੱਲ ਵੇਖਦਾ ਹਾਂ, ਇਸ ਰਾਜ ਭਾਗ ਵੱਲ ਵੇਖਦਾ ਹਾਂ, ਤੇ ਹੁਣ ਮੈਨੂੰ ਇਹ ਪਿਆਰੀ ਨਹੀਂ ਲੱਗਦੀ, ਹੁਣ ਮੈਨੂੰ ਇਹ ਵੇਖ ਕੇ ਖੁਸ਼ੀ ਨਹੀਂ ਹੁੰਦੀ। ਇਸ ਨੂੰ ਵੇਖ ਕੇ ਸਗੋਂ ਮੈਂ ਦੁਖੀ ਹੋ ਜਾਂਦਾ ਹਾਂ ਕਿ ਮੇਰੇ ਬਾਅਦ ਇਸ ਦੀ ਦੇਖਭਾਲ ਕਿਸ ਨੇ ਕਰਨੀ ਹੈ। ਸਾਰੇ ਮੰਤਰੀਆਂ ਸੰਤਰੀਆਂ ਨੇ ਰਲ ਕੇ ਸਲਾਹ ਦਿੱਤੀ ਕਿ ਇਸ ਦਿੱਕਤ ਦੇ ਨਿਵਾਰਨ ਲਈ ਸਾਡੇ ਤੋਂ ਜੋ ਹੋਵੇਗਾ ਅਸੀਂ ਉਹ ਕਰ ਲਵਾਂਗੇ। ਰਾਜੇ ਦੇ ਮੁੱਖ ਸਲਾਹਕਾਰ ਨੇ ਉੱਥੋਂ ਹੀ ਸਾਰਿਆਂ ਨੂੰ ਇੱਕ ਐਲਾਨ ਕਰ ਦਿੱਤਾ ਕਿ ਆਪੋ ਆਪਣੀ ਦਿਸ਼ਾ ਵਿੱਚ ਨਿਕਲ ਜਾਣ। ਸਾਰੇ ਇਸ ਦਰਬਾਰ ਦੇ ਨਾਲ, ਇਸ ਰਾਜ ਦੇ ਨਾਲ ਸੰਬੰਧਿਤ ਜਿਹੜੇ ਅਧਿਕਾਰੀ ਕਰਮਚਾਰੀ ਸਨ, ਜਿੱਥੇ ਵੀ ਕੋਈ ਨਜੂਮੀ ਬਾਬਾ, ਕੋਈ ਫਕੀਰ, ਕੋਈ ਸਾਧ ਮਿਲਦਾ ਹੈ, ਉਹਦੇ ਕੋਲ ਜਾ ਕੇ ਬੇਨਤੀ ਕਰਨੀ ਹੈ। ਪਤਾ ਨਹੀਂ ਕਿਹਦੀ ਬੇਨਤੀ ਵਿੱਚ ਸ਼ਕਤੀ ਹੋਵੇ ਤੇ ਰਾਜੇ ਦੇ ਘਰ ਔਲਾਦ ਹੋ ਜਾਵੇ। ਸਾਰੇ ਆਪੋ ਆਪਣੇ ਕੰਮਾਂ ਕਾਰਾਂ ਨੂੰ ਨਿਕਲ ਗਏ, ਕੋਈ ਕਿਸੇ ਪਾਸੇ ਨੂੰ ਚਲਿਆ ਗਿਆ ਤੇ ਕੋਈ ਕਿਸੇ ਪਾਸੇ ਨੂੰ ਚਲਿਆ ਗਿਆ।
ਇਸ ਤਰੀਕੇ ਉਹ ਜਿਹੜਾ ਮੁੱਖ ਸਲਾਹਕਾਰ ਸੀ, ਉਸਨੇ ਵੀ ਇੱਕ ਦਿਸ਼ਾ ਫੜ ਲਈ ਤੇ ਜਾਂਦਿਆਂ ਜਾਂਦਿਆਂ ਉਸਨੂੰ ਹਨੇਰਾ ਹੋ ਗਿਆ। ਕਿਤੇ ਕੁਝ ਨਾ ਮਿਲਿਆ। ਬਹੁਤ ਜ਼ਿਆਦਾ ਥੱਕ ਚੁੱਕਿਆ ਸੀ ਤੇ ਸ਼ਾਮ ਦਾ ਵੇਲਾ ਸੀ। ਹੁਣ ਸੂਰਜ ਵੀ ਡੁੱਬਣ ਵਾਲਾ ਸੀ, ਹਨੇਰਾ ਹੋਣ ਲੱਗਿਆ। ਇਸ ਕਰਕੇ ਇਸਨੇ ਵੇਖਿਆ ਕਿ ਇੱਕ ਬਗੀਚੀ ਹੈ ਤੇ ਛੋਟਾ ਬਾਗ ਹੈ, ਉਹਦੇ ਵਿੱਚ ਠਹਿਰ ਗਿਆ। ਉਹਨੇ ਵੇਖਿਆ ਬੜੇ ਸੋਹਣੇ ਫੁੱਲ ਬੂਟੇ ਲੱਗੇ ਹੋਏ ਹਨ ਤੇ ਪਾਣੀ ਦਾ ਸੋਹਣਾ ਇੰਤਜ਼ਾਮ ਹੈ, ਰਹਿਣ ਦਾ ਵੀ ਇੰਤਜ਼ਾਮ ਹੈ, ਸੌਣ ਦਾ ਵੀ। ਇਸ ਨੂੰ ਹੈਰਾਨੀ ਹੋਈ ਕਿ ਬਗੀਚੀ ਤਾਂ ਹੈ, ਪਰ ਕਿਸ ਦੀ? ਫਿਰ ਉਸਨੇ ਮੂੰਹ ਹੱਥ ਧੋਤਾ, ਪਾਣੀ ਪੀਤਾ ਤੇ ਬੈਠ ਗਿਆ। ਵੇਖਿਆ ਕਿ ਇਸ ਬਗੀਚੀ ਦੇ ਨਾਲ ਇੱਕ ਥੋੜ੍ਹੀ ਜਿਹੀ ਥੱਲੇ ਨੂੰ ਜਾਣ ਵਾਲੀ ਜਗ੍ਹਾ ਬਣੀ ਹੋਈ ਹੈ। ਹੇਠਾਂ ਨੂੰ ਜ਼ਮੀਨ ਵੱਲ ਨੂੰ ਉੱਧਰ ਨੂੰ ਚਲਿਆ ਗਿਆ। ਜ਼ਮੀਨ ਦੇ ਵਿੱਚ ਜਾ ਕੇ ਵੇਖਦਾ ਹੈ, ਇੱਕ ਸੰਤ ਫਕੀਰ ਜੀ ਆਪਣੇ ਪਰਮਾਤਮਾ ਦੀ ਉਸਤਤ ਵਿੱਚ ਲੀਨ ਹੁੰਦੇ ਹਨ। ਜਦੋਂ ਉਹਨਾਂ ਨੂੰ ਪੈਰਾਂ ਦੀ ਆਵਾਜ਼ ਆਉਂਦੀ ਹੈ ਤਾਂ ਉਹ ਵੀ ਉੱਠ ਕੇ ਖੜ੍ਹੇ ਹੋ ਜਾਂਦੇ ਹਨ। ਉਸ ਦੇ ਮਨ ਵਿੱਚ ਇਹ ਹੁੰਦਾ ਹੈ, ਕਿਤੇ ਕੋਈ ਜੰਗਲੀ ਜੀਵ ਤਾਂ ਨਹੀਂ ਆ ਗਿਆ। ਉਸ ਨੂੰ ਵੇਖ ਕੇ ਸਲਾਮ ਦੁਆ ਕਰਦਾ ਹੈ। ਉਹਦੀ ਪੋਸ਼ਾਕ ਤੋਂ ਪਤਾ ਲੱਗਦਾ ਹੈ ਕਿ ਰਾਜ ਮਹਿਲ ਦੇ ਨਾਲ ਸੰਬੰਧਿਤ ਕੋਈ ਆਇਆ ਹੈ। ਉਹ ਸੰਤ ਫਕੀਰ ਨੂੰ ਵੀ ਸਲਾਮ ਦੁਆ ਕਰਦਾ ਹੈ। ਬਾਹਰ ਆ ਕੇ ਬਗੀਚੀ ਵਿੱਚ ਬੈਠ ਜਾਂਦੇ ਹਨ। ਕੁਝ ਗੱਲਾਂ ਬਾਤਾਂ ਦੋਵੇਂ ਜਾਣੇ ਕਰਦੇ ਹਨ ਤੇ ਫਿਰ ਉਸ ਤੋਂ ਬਾਅਦ ਮੁੱਖ ਸਲਾਹਕਾਰ ਆਪਣੀ ਮੁੱਖ ਮੁੱਦੇ ਵਾਲੀ ਗੱਲ ਤੇ ਆਉਂਦਾ ਹੈ। ਆਖਦਾ, ਜੀ ਦੱਸੋ, ਇਹ ਮੇਰੀ ਬਿਪਤਾ ਹੈ। ਸਾਡੇ ਰਾਜੇ ਦੇ ਉੱਤੇ ਇੱਕ ਵੱਡੀ ਦਿੱਕਤ ਹੈ, ਇਹਦਾ ਕੋਈ ਹੱਲ ਕੱਢਿਆ ਜਾਵੇ। ਉਹ ਸੰਤ ਫਕੀਰ ਜੀ ਆਖਦੇ ਹਨ, ਆਪਣੇ ਕੋਲੋਂ ਇੱਕ ਡੰਡਾ ਦੇ ਕੇ ਇੱਥੋਂ ਥੋੜ੍ਹੀ ਦੂਰ ਇੱਕ ਅਮਰੂਦ ਦਾ ਰੁੱਖ ਹੈ। ਉਸ ਅਮਰੂਦ ਨੂੰ ਇਹ ਡੰਡਾ ਮਾਰਨਾ ਹੈ। ਦੋ ਅਮਰੂਦ ਜਦੋਂ ਝੜਨਗੇ, ਇੱਕ ਰਾਜੇ ਨੂੰ, ਇੱਕ ਰਾਜੇ ਦੀ ਬੇਗਮ ਨੂੰ ਖਵਾ ਦਿਓ। ਮੁੱਖ ਸਲਾਹਕਾਰ ਜਿਹੜਾ ਸੀ ਬੜਾ ਖੁਸ਼ ਹੋਇਆ। ਉਹ ਡੰਡਾ ਉਸਨੂੰ ਅਮਰੂਦ ਦੇ ਰੁੱਖ ਤੇ ਮਾਰ ਕੇ ਡੰਡਾ ਵਾਪਸ ਸੰਤ ਫਕੀਰ ਨੂੰ ਦੇ ਜਾਂਦਾ ਹੈ ਤੇ ਰਾਜ ਮਹਿਲ ਵੱਲ ਕੂਚ ਕਰ ਜਾਂਦਾ ਹੈ। ਹੁਣ ਉਹਦੇ ਚਿਹਰੇ ਤੇ ਕੋਈ ਥਕਾਵਟ ਨਹੀਂ। ਉਸਨੂੰ ਇਹ ਨਹੀਂ ਹੁੰਦਾ ਕਿ ਹਨੇਰਾ ਹੋ ਗਿਆ, ਮੈਂ ਕਿਸੇ ਮੁਸੀਬਤ ਵਿੱਚ ਘਿਰ ਜਾਵਾਂਗਾ। ਖੁਸ਼ੀ-ਖੁਸ਼ੀ ਉੱਥੇ ਪਹੁੰਚਦਾ। ਜਾ ਕੇ ਜਦੋਂ ਤੱਕ ਰਾਜ ਮਹਿਲ ਵਿੱਚ ਪਹੁੰਚਦਾ, ਉਦੋਂ ਤੱਕ ਦਿਨ ਚੜ੍ਹ ਗਿਆ ਹੁੰਦਾ। ਉੱਥੇ ਜਾ ਕੇ ਸਾਰੀ ਗੱਲਬਾਤ ਰਾਜੇ ਨੂੰ ਦੱਸਦਾ। ਰਾਜਾ ਬੜਾ ਖੁਸ਼ ਹੋ ਜਾਂਦਾ ਹੈ। ਬਹੁਤ ਸਾਰੇ ਮੰਤਰੀ ਸੰਤਰੀ ਖੁਸ਼ ਹੋ ਜਾਂਦੇ ਹਨ। ਪਰ ਕੁਝ ਕੁ ਜਿਹੜੇ ਸਾਜ਼ਿਸ਼ਕਾਰ ਹੁੰਦੇ ਹਨ, ਉਹਨਾਂ ਨੂੰ ਅਥਾਹ ਦੁੱਖ ਪਹੁੰਚਦਾ ਹੈ ਕਿ ਉਹਨੇ ਕਿਸ ਤਰੀਕੇ ਨਾਲ ਕੀਤਾ ਇਹ ਕੰਮ। ਦੋਵਾਂ ਨੇ ਇੱਕ ਅਮਰੂਦ ਖਾ ਲਿਆ, ਰਾਜੇ ਨੇ ਤੇ ਉਸਦੀ ਬੇਗਮ ਨੇ, ਸਾਲਕ ਨੇ। ਬਾਅਦ ਵਿੱਚ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਰਾਜ ਭਾਗ ਦੇ ਵਿੱਚ ਖੁਸ਼ੀਆਂ ਪਸਰ ਗਈਆਂ ਹਰ ਪਾਸੇ। ਉਹਨਾਂ ਨੇ ਜਿੰਨਾ ਦਾ ਉਹ ਹੋ ਸਕਦਾ ਸੀ, ਉਹ ਸਭ ਕੁਝ ਦਾਨ ਕਰਵਾਇਆ। ਜੋ ਰਾਜੇ ਤੋਂ ਬਣਦਾ ਸਰਦਾ ਸੀ, ਉਸਨੇ ਉਹ ਸਭ ਕੁਝ ਦਾਨ ਕੀਤਾ ਇਹਨਾਂ ਖੁਸ਼ੀਆਂ ਦੇ ਲਈ। ਖੁਸ਼ੀਆਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਮਨਾਇਆ ਗਿਆ। ਪਰ ਜਿਹੜੇ ਸਾਜ਼ਿਸ਼ਕਾਰ ਸਨ, ਉਹਨਾਂ ਨੂੰ ਲੱਗਿਆ ਸਭ ਤੋਂ ਬਿਹਤਰ ਸਮਾਂ ਹੈ ਕਿ ਇਹਨਾਂ ਖੁਸ਼ੀਆਂ ਵਿੱਚ ਰਾਜੇ ਦੇ ਭੋਗ ਦੇ ਵਿੱਚ ਕੁਝ ਮਿਲਾ ਦਿੱਤਾ ਜਾਵੇ।
ਉਹਨਾਂ ਨੇ ਵੀ ਇਸ ਤਰੀਕੇ ਨਾਲ ਹੀ ਕੀਤਾ ਕਿ ਇਹਨਾਂ ਖੁਸ਼ੀਆਂ ਤੋਂ ਬਾਅਦ ਤਕਰੀਬਨ ਇੱਕ ਹਫ਼ਤੇ ਦੇ ਵਿੱਚ ਵੀ ਰਾਜੇ ਦੀ ਮੌਤ ਹੋ ਗਈ, ਜਿਸਨੇ ਇਹ ਸਾਜ਼ਿਸ਼ ਘੜੀ ਹੈ। ਜਿਹੜਾ ਮੁੱਖ ਸਾਜ਼ਿਸ਼ਕਾਰ ਸੀ, ਉਹ ਰੱਖਿਆ ਮੰਤਰੀ ਸੀ। ਉਸਨੇ ਵੇਖਿਆ ਕਿ ਕੁਝ ਦਿਨਾਂ ਦੇ ਵਿੱਚ ਜਦੋਂ ਰਾਜੇ ਦੀ ਮੌਤ ਨੂੰ ਦੋ ਤਿੰਨ ਹਫ਼ਤੇ ਹੋ ਗਏ, ਉਸ ਤੋਂ ਬਾਅਦ ਉਸਨੇ ਰਾਜੇ ਦੀ ਬੇਗਮ ਨੂੰ ਕਿਹਾ ਕਿ ਤੂੰ ਹੁਣ ਮੇਰੇ ਨਾਲ ਸ਼ਾਦੀ ਕਰ ਲੈ। ਰਾਜੇ ਦੀ ਬੇਗਮ ਨੂੰ ਬੜਾ ਦੁੱਖ ਲੱਗਿਆ ਕਿ ਇਹੋ ਜਿਹੇ ਰਾਜੇ ਦੇ ਸਾਥੀ ਸੰਗੀ ਹਨ। ਉਸਨੇ ਬਿਨਾਂ ਕੁਝ ਕਿਸੇ ਨੂੰ ਦੱਸਿਆਂ ਆਪਣੇ ਪੁੱਤਰ ਨੂੰ ਨਾਲ ਲਿਆ ਤੇ ਰਾਜ ਮਹਿਲ ਵਿੱਚੋਂ ਕੂਚ ਕਰ ਗਈ। ਉਸਨੇ ਇਹ ਨਹੀਂ ਸੋਚਿਆ ਕਿ ਹੁਣ ਸਾਡਾ ਰਾਜ ਕਿਹਦੇ ਹੱਥ ਵਿੱਚ ਜਾਵੇਗਾ ਜਾਂ ਕਿਹਦੇ ਹੱਥ ਵਿੱਚ ਨਹੀਂ, ਪਰ ਉਸਦੇ ਮਨ ਵਿੱਚ ਇੱਕ ਦੁੱਖ ਸੀ ਕਿ ਦੂਜਾ ਉਸਦੇ ਮਨ ਵਿੱਚ ਬਹੁਤ ਜ਼ਿਆਦਾ ਵੀ ਗੁੱਸਾ ਸੀ ਕਿ ਅਜੇ ਤੱਕ ਉਹ ਮੌਤ ਦੇ ਕਾਰਨਾਂ ਦਾ ਪਤਾ ਹੀ ਕਰ ਰਹੀ ਸੀ ਕਿ ਰਾਜੇ ਦੀ ਮੌਤ ਕਿਵੇਂ ਹੋਈ, ਪਰ ਹੁਣ ਉਹ ਰਾਜ ਭਾਗ ਨੂੰ ਤਿਆਗ ਕੇ ਚਲੀ ਗਈ, ਇਸ ਰਾਜ ਤੋਂ ਬਾਹਰ ਹੋ ਗਈ। ਉਸਨੇ ਇੱਕ ਨਗਰ ਦੇ ਵਿੱਚ ਜਾ ਕੇ ਨਗਰ ਦੇ ਸਰਪੰਚ ਤੋਂ, ਨਗਰ ਦੇ ਮੁਖੀ ਤੋਂ ਇੱਕ ਥਾਂ ਮੰਗ ਲਈ, ਮੈਂ ਇੱਥੇ ਰਹਿਣਾ ਹੈ। ਉਸਨੇ ਕਿਸੇ ਨੂੰ ਕੁਝ ਨਹੀਂ ਦੱਸਿਆ ਕਿ ਮੈਂ ਕੌਣ ਹਾਂ, ਕਿੱਥੋਂ ਆਈ ਹਾਂ, ਕਿਸ ਦੇਸ਼ ਦੇ ਨਾਲ ਮੇਰਾ ਤਾਲੁਕ ਹੈ, ਮੇਰਾ ਪਿਛੋਕੜ ਕੀ ਹੈ। ਉੱਥੇ ਜਾ ਕੇ ਬੱਚੇ ਨੂੰ ਤਾਲੀਮ ਦੇਣੀ ਸ਼ੁਰੂ ਕਰ ਦਿੱਤੀ। ਹਰ ਕਿਸਮ ਦੀ ਤਾਲੀਮ ਉਸਨੇ ਆਪਣੇ ਬੱਚੇ ਨੂੰ ਦਿੱਤੀ। ਉਸਨੇ ਮਨ ਵਿੱਚ ਸੋਚ ਰੱਖਿਆ ਸੀ, ਮੈਂ ਬੱਚੇ ਨੂੰ ਬਹੁਤ ਵੱਡਾ ਸਿੱਖ ਬਣਾਉਣਾ ਹੈ, ਹਰ ਇੱਕ ਚੀਜ਼ ਦੀ ਸਿੱਖਿਆ ਉਸਨੂੰ ਹੋਵੇਗੀ, ਸ਼ਸਤਰ ਦੀ ਵੀ ਬਹੁਤ ਵਧੀਆ ਸਿੱਖਿਆ ਹੋਵੇਗੀ, ਦੁਨਿਆਵੀ ਸਿੱਖਿਆ ਵੀ ਉਹਦੇ ਕੋਲ ਹੋਣੀ ਚਾਹੀਦੀ ਹੈ। ਉਹਨੇ ਬਹੁਤ ਲੰਮਾ ਸਮਾਂ ਆਪਣੇ ਬੱਚੇ 'ਤੇ ਲਾਇਆ। ਇੱਕ ਦਿਨ ਉਹ ਜੰਗਲ ਦੇ ਵਿੱਚ ਇੱਕ ਛੋਟਾ ਜਿਹਾ ਦਰਿਆ ਗੁਜ਼ਰਦਾ ਸੀ। ਉਦੋਂ ਆਪਣੇ ਬੱਚੇ ਨੂੰ ਤੀਰ ਅੰਦਾਜ਼ੀ ਸਿਖਾ ਕੇ ਜਦੋਂ ਵਾਪਸ ਪਰਤ ਰਹੀ ਸੀ ਤਾਂ ਬੜੀ ਉਸਨੂੰ ਸ਼ਦੀਦ ਤੇਹ ਲੱਗੀ ਸੀ, ਪਿਆਸ ਲੱਗੀ ਸੀ। ਉਸਨੇ ਆਪਣੇ ਬੱਚੇ ਨੂੰ ਵੀ ਪਾਣੀ ਪਿਆਉਣ ਲਈ ਉਸਨੇ ਬੁੱਕ ਵਿੱਚ ਜਦੋਂ ਪਾਣੀ ਭਰਿਆ ਤਾਂ ਅਚਾਨਕ ਬੁੱਕ ਦੇ ਵਿੱਚ ਇੱਕ ਹੀਰਾ ਆ ਗਿਆ। ਉਸਨੇ ਉਹ ਹੀਰਾ ਆਪਣੇ ਕੋਲ ਰੱਖ ਲਿਆ ਤੇ ਬੱਚੇ ਦੀ ਆਦਤ ਸੀ ਕਿ ਜਦੋਂ ਨਗਰ ਵਿੱਚ ਬੱਚਿਆਂ ਨਾਲ ਖੇਡਦਾ ਤਾਂ ਬੱਚਿਆਂ ਵਰਗਾ ਹੀ ਹੋ ਜਾਂਦਾ ਸੀ। ਹਾਲਾਂਕਿ ਉਦੋਂ ਤੱਕ ਉਸਦੀ ਉਮਰ ਤੇਰਾਂ ਚੌਦਾਂ ਵਰ੍ਹੇ ਹੋ ਚੁੱਕੀ ਸੀ। ਅੱਜ ਵੀ ਬੱਚਿਆਂ ਨਾਲ ਖੇਡਦਿਆਂ ਖੇਡਦਿਆਂ ਇਸ ਲਾਲ ਦਾ ਜ਼ਿਕਰ ਕਰ ਦਿੱਤਾ। ਨਗਰ ਦੇ ਵਿੱਚ ਇੱਕ ਹੋਰ ਮੁੰਡਾ ਸੀ, ਉਹਦੀ ਉਮਰ ਤਕਰੀਬਨ ਵੀਹ ਕੁ ਸਾਲ ਸੀ। ਉਸਨੂੰ ਲੱਗਿਆ ਇਸ ਲਾਲ ਦੀ ਕੀਮਤ ਨੂੰ ਕੀ ਪਤਾ, ਕਿਉਂਕਿ ਉਸ ਨਗਰ ਦੇ ਵਿੱਚ ਤਾਂ ਬੜਾ ਭੋਲਾ ਬਣ ਕੇ ਹੀ ਰਹਿੰਦਾ ਸੀ। ਉਸਨੇ ਕਦੀ ਇਹ ਨਹੀਂ ਸੀ ਦਿਖਾਇਆ ਕਿ ਮੈਂ ਕਿਸੇ ਰਾਜ ਦਾ ਸ਼ਹਿਜ਼ਾਦਾ ਹਾਂ, ਕਿਸੇ ਰਾਜੇ ਦਾ ਪੁੱਤਰ ਹਾਂ। ਨਗਰ ਦੇ ਵਿੱਚ ਰੁਲਿਆ ਖੁਲਿਆ ਰਹਿੰਦਾ ਸੀ ਤੇ ਇਸ ਕਰਕੇ ਉਸਨੂੰ ਵੱਡੇ ਮੁੰਡਿਆਂ ਨੂੰ ਲੱਗਿਆ ਕਿ ਕਿਉਂ ਨਾ ਇਸ ਭੋਲੇ ਪੰਛੀ ਤੋਂ ਇਹ ਲਾਲ ਲੈ ਲਿਆ ਜਾਵੇ, ਚੰਦ ਰੁਪਈਏ ਹੀ ਬਣ ਜਾਣਗੇ। ਉਸਨੇ ਸ਼ਹਿਜ਼ਾਦੇ ਨੂੰ ਕਿਹਾ, ਜੇ ਤੂੰ ਉਹ ਲਾਲ ਮੈਨੂੰ ਦੇ ਦੇਵੇਂ, ਮੈਂ ਬਦਲੇ ਵਿੱਚ ਤੈਨੂੰ ਖੇਡਣ ਵਾਲੀਆਂ ਕੁਝ ਸ਼ੈਆਂ ਦੇ ਦੇਵਾਂਗਾ। ਸ਼ਹਿਜ਼ਾਦੇ ਦੀਆਂ ਅੱਖਾਂ ਵਿੱਚ ਉਸ ਲਾਲ ਦੀ ਕੀਮਤ ਕੁਝ ਵੀ ਨਹੀਂ ਸੀ, ਕਿਉਂਕਿ ਜਿਸ ਤਰੀਕੇ ਨਾਲ ਉਸਦੀ ਮਾਂ ਨੇ ਉਸਨੂੰ ਪੜ੍ਹਾਇਆ ਸੀ, ਸਿਖਾਇਆ ਸੀ, ਜਿਸ ਤਰੀਕੇ ਨਾਲ ਇੱਕ ਰਾਜੇ ਦਾ ਖੂਨ ਉਸਦੀਆਂ ਰਗਾਂ ਵਿੱਚ ਦੌੜਦਾ ਸੀ, ਉਹ ਸਾਰੇ ਠਾਠ ਬਾਠ ਵਾਲਾ ਬੱਚਾ ਸੀ। ਉਸਨੇ ਕਿਹਾ, ਮੈਨੂੰ ਇਸ ਦੇ ਬਦਲੇ ਕੋਈ ਨਹੀਂ ਚਾਹੀਦਾ, ਜੇ ਤੂੰ ਲਾਲ ਲੈਣਾ ਹੈ ਤਾਂ ਲੈ ਲਾ, ਹੀਰਾ ਲੈਣਾ ਤਾਂ ਮੇਰੇ ਵੱਲੋਂ ਤੂੰ ਇਸ ਨੂੰ ਇੱਕ ਤੋਹਫ਼ਾ ਸਮਝ ਕੇ ਲੈ ਲੈ। ਉਹ ਲਾਲ ਲੈ ਕੇ ਜਾ ਕੇ ਰਾਜੇ ਦੇ ਅੱਗੇ ਪੇਸ਼ ਕੀਤਾ। ਇਸ ਰਾਜ ਦਾ ਰਾਜਾ ਜਿਹੜਾ ਸੀ, ਰਾਜੇ ਕੋਲ ਉਹ ਲਾਲ ਜਦੋਂ ਵੇਖਿਆ ਤਾਂ ਬਹੁਤ ਪਸੰਦ ਆਇਆ। ਉਸਨੇ ਉਸਦੇ ਬਦਲੇ ਵਿੱਚ ਕਾਫੀ ਧਨ ਦੌਲਤ ਦਿੱਤੀ ਤੇ ਇਹ ਹੀਰਾ ਰਾਜੇ ਨੇ ਆਪਣੀ ਧੀ ਨੂੰ ਤੋਹਫ਼ੇ ਵਿੱਚ ਦੇ ਦਿੱਤਾ। ਧੀ ਨੇ ਆਪਣੇ ਗਲੇ ਵਿੱਚ ਪਰੋ ਕੇ ਪਾਇਆ ਤੇ ਆਪਣੀਆਂ ਸਹੇਲੀਆਂ ਦੇ ਨਾਲ ਬਗੀਚੇ ਵਿੱਚ ਟਹਿਲਣ ਚਲੀ ਗਈ। ਇਸ ਦੀਆਂ ਸਹੇਲੀਆਂ ਨੇ ਕਿਹਾ, ਇਹ ਤਾਂ ਇਕਲੌਤਾ ਹੀਰਾ ਹੈ। ਬੇਸ਼ੱਕ ਇਹ ਬੜਾ ਕੀਮਤੀ ਹੋਵੇਗਾ, ਪਰ ਤੇਰੇ ਗਲੇ ਵਿੱਚ ਤਾਂ ਸੱਤ ਤਾਂ ਅੱਠ ਹੀਰੇ ਵਾਲੇ ਚਾਹੀਦੇ ਹਨ। ਇਸ ਦੀ ਗੱਲ ਇਸ ਨੇ ਦਿਲ ਤੇ ਲਈ ਤੇ ਘਰੇ ਆ ਕੇ ਡੁਸਕਣ ਲੱਗ ਪਈ। ਆਪਣੇ ਕਕਸ਼ ਦੇ ਵਿੱਚ ਪੈ ਗਈ। ਇਸ ਦੀ ਮਾਂ ਨੇ ਇਸ ਤੋਂ ਪੁੱਛਿਆ ਕਿ ਕੀ ਗੱਲ ਹੈ, ਤੈਨੂੰ ਕਿਸ ਨੇ ਕੁਝ ਬੋਲਿਆ ਹੈ? ਮੈਂ ਹੁਣੇ ਉਸ ਦੀ ਜ਼ਬਾਨ ਕਟਵਾ ਦਿੰਦੀ ਹਾਂ। ਕਿਸੇ ਨੇ ਕੁਝ ਕਿਹਾ ਤਾਂ ਮੈਨੂੰ ਦੱਸ, ਉਸ ਨੂੰ ਮੌਤ ਦੀ ਸਜ਼ਾ ਦਵਾ ਦਿੰਦੀ ਹਾਂ। ਇਸ ਨੇ ਸਾਰੀ ਕਹਾਣੀ ਉਸ ਨੂੰ ਦੱਸੀ ਕਿ ਮੈਨੂੰ ਇੱਕ ਹੀਰਾ ਨਹੀਂ, ਸੱਤ ਅੱਠ ਹੀਰੇ ਚਾਹੀਦੇ ਹਨ। ਇਸ ਦੀ ਮਾਂ ਨੇ ਰਾਜੇ ਨੂੰ ਕਿਹਾ ਤੇ ਰਾਜੇ ਨੇ ਲੜਕੇ ਨੂੰ ਦੁਬਾਰਾ ਬੁਲਾਇਆ ਤੇ ਲੜਕੀ ਨੂੰ ਪੁੱਛਿਆ ਕਿ ਜਿੱਥੋਂ ਵੀ ਲੈ ਕੇ ਆਇਆ ਹੈ ਹੀਰੇ, ਮੈਨੂੰ ਸੱਤ ਅੱਠ ਹੋਰ ਚਾਹੀਦੇ ਹਨ। ਤੇਰੇ ਕੋਲ ਪੰਦਰਾਂ ਦਿਨਾਂ ਦਾ ਸਮਾਂ ਹੈ। ਉਹ ਬੱਚਾ ਪੂਰੀ ਤਰ੍ਹਾਂ ਡਰ ਗਿਆ। ਉਹ ਦੁਬਾਰਾ ਉਸ ਬੱਚੇ ਕੋਲ ਗਿਆ ਤੇ ਜਿਹੜਾ ਅਸਲ ਦੇ ਵਿੱਚ ਇੱਕ ਸ਼ਹਿਜ਼ਾਦਾ ਸੀ। ਉਸ ਨੂੰ ਪੁੱਛਿਆ, ਉਹ ਹੀਰਾ ਤੈਨੂੰ ਕਿੱਥੋਂ ਮਿਲਿਆ ਸੀ? ਮੈਨੂੰ ਉਸ ਦੇ ਬਾਰੇ ਕੁਝ ਦੱਸ ਦੇ, ਮੈਨੂੰ ਕੁਝ ਹੀਰੇ ਹੋਰ ਚਾਹੀਦੇ ਹਨ। ਤੂੰ ਬਦਲੇ 'ਚ ਜੋ ਕਹੇਂਗਾ ਮੈਂ ਤੈਨੂੰ ਦੇ ਦੇਵਾਂਗਾ। ਮੈਂ ਤੈਨੂੰ ਰਾਜੇ ਤੋਂ ਦਵਾ ਦਿਆਂਗਾ। ਉਹ ਕਹਿੰਦਾ, ਮੈਨੂੰ ਬਦਲੇ 'ਚ ਕੁਝ ਨਹੀਂ ਚਾਹੀਦਾ, ਪਰ ਸਾਡੇ ਕੋਲ ਤਾਂ ਇੱਕੋ ਹੀਰਾ ਸੀ। ਪਰ ਹਾਂ, ਮੈਂ ਤੇਰੀ ਮਦਦ ਜ਼ਰੂਰ ਕਰ ਸਕਦਾ ਹਾਂ ਜੇ ਤੂੰ ਆਖਦਾ ਹੈ। ਆਪਾਂ ਚੱਲਦੇ ਹਾਂ ਜਿੱਥੋਂ ਉਹ ਹੀਰਾ ਮਿਲਿਆ ਸੀ। ਉੱਥੇ ਜਾ ਕੇ ਆਪਾਂ ਹੀਰੇ ਦਾ ਇੰਤਜ਼ਾਮ ਕਰਕੇ ਆਉਂਦੇ ਹਾਂ। ਇਸ ਬੱਚੇ ਨੂੰ, ਸ਼ਹਿਜ਼ਾਦੇ ਨੂੰ ਆਪਣੇ ਨਾਲ ਉਸ ਦਰਿਆ ਦੇ ਕਿਨਾਰੇ ਤੇ ਲੈ ਗਿਆ ਤੇ ਜਾ ਕੇ ਉਸ ਹੀਰੇ ਲੱਭਣੇ ਸ਼ੁਰੂ ਕਰ ਦਿੱਤੇ। ਕੁਝ ਹੀ ਪਲਾਂ ਵਿੱਚ ਇਹਨਾਂ ਨੂੰ ਪਤਾ ਲੱਗਿਆ ਕਿ ਇੱਕ ਹੀਰਾ ਉਸ ਦਰਿਆ ਦੀ ਸਤ੍ਹਾ ਤੋਂ ਨਿਕਲ ਕੇ ਬਾਹਰ ਵਾਲੇ ਪਾਸੇ ਨੂੰ ਆ ਰਿਹਾ ਹੈ। ਇਹਨਾਂ ਨੇ ਹੀਰਾ ਫੜਿਆ ਤੇ ਫਿਰ ਦੂਜੇ ਦਾ ਇੰਤਜ਼ਾਰ ਕਰਨ ਲੱਗੇ। ਇੰਤਜ਼ਾਰ ਕਰਦਿਆਂ ਕਰਦਿਆਂ ਸਮਾਂ ਬਹੁਤ ਜ਼ਿਆਦਾ ਲੱਗ ਗਿਆ। ਹੁਣ ਇਹਨਾਂ ਬੱਚਿਆਂ ਤੋਂ ਇੰਤਜ਼ਾਰ ਨਹੀਂ ਸੀ ਕੀਤਾ ਜਾ ਰਿਹਾ। ਸ਼ਹਿਜ਼ਾਦਾ ਕਿਉਂਕਿ ਬੜਾ ਦਲੇਰ ਸੀ, ਆਪਣੇ ਪਿਓ ਦੇ ਵਾਂਗ ਕਿੱਸੇ ਕਹਾਣੀਆਂ ਉਸਨੂੰ ਪਤਾ ਸਨ। ਇਸ ਕਰਕੇ ਉਸਨੇ ਕਿਹਾ, ਇਸ ਤਰ੍ਹਾਂ ਕਰਦੇ ਹਾਂ, ਆਪਾਂ ਇਸ ਦਰਿਆ ਦੀ ਸਤ੍ਹਾ ਵੱਲ ਚੱਲਦੇ ਹਾਂ, ਜਿੱਥੇ ਇਹ ਹੀਰੇ ਨਿਕਲਦੇ ਹਨ, ਉੱਥੇ ਜਾ ਕੇ ਵੇਖਦੇ ਹਾਂ। ਉੱਥੋਂ ਆਪਾਂ ਜਿੰਨੇ ਹੀਰੇ ਚਾਹੀਦੇ ਹਨ ਲੈ ਆਉਂਦੇ ਹਾਂ। ਦੂਜਾ ਬੱਚਾ ਬੜਾ ਡਰਿਆ ਸੀ। ਉਹ ਆਖਦਾ, ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ, ਮੈਂ ਤਾਂ ਤੈਰਾਕੀ ਵੀ ਨਹੀਂ ਜਾਣਦਾ, ਭਾਵ ਕਿ ਮੈਨੂੰ ਤਰਨਾ ਨਹੀਂ ਆਉਂਦਾ। ਇਸ ਕਰਕੇ ਮੈਂ ਤੇਰੇ ਨਾਲ ਅੰਦਰ ਨਹੀਂ ਜਾਵਾਂਗਾ। ਪਰ ਇਸ ਬੱਚੇ ਨੇ ਉਸ ਨੂੰ ਮਨਾ ਲਿਆ, ਹਾਲਾਂਕਿ ਉਹਦੀ ਉਮਰ ਵੀ ਹੁਣ ਲਗਾਤਾਰ ਵਧੀ ਸੀ। ਇਸ ਵਿੱਚ ਤਕਰੀਬਨ ਹੁਣ ਉਹ ਸੋਲਾਂ ਕੁ ਸਾਲਾਂ ਦਾ ਹੋ ਚੁੱਕਿਆ ਸੀ ਤੇ ਇਸਨੇ ਕਿਹਾ, ਨਹੀਂ, ਮੇਰੇ ਨਾਲ ਚੱਲ, ਤੈਰਾਕੀ ਨਹੀਂ ਵੀ ਆਉਂਦੀ, ਮੈਂ ਤੈਨੂੰ ਸਿਖਾ ਦਿਆਂਗਾ। ਉਹ ਕਹਿੰਦਾ, ਨਹੀਂ, ਮੈਂ ਬਾਹਰ ਬੈਠ ਕੇ ਇੰਤਜ਼ਾਰ ਕਰਦਾ। ਉਹ ਕਹਿੰਦਾ, ਠੀਕ ਹੈ। ਸ਼ਹਿਜ਼ਾਦਾ ਸਮੁੰਦਰ ਦੀ ਸਤ੍ਹਾ ਵੱਲ, ਉਸ ਦਰਿਆ ਦੀ ਸਤ੍ਹਾ ਵੱਲ ਚੱਲ ਜਾਂਦਾ ਹੈ। ਉੱਥੇ ਜਾ ਕੇ ਵੇਖਦਾ ਹੈ, ਉੱਥੇ ਇੱਕ ਦਰਵਾਜ਼ਾ ਨੁਮਾ ਗੁਫਾ ਜਿਹੀ ਬਣੀ ਹੁੰਦੀ ਹੈ। ਉਸ ਗੁਫਾ ਦੇ ਵੱਲ ਨੂੰ ਚਲਿਆ ਜਾਂਦਾ ਹੈ, ਜਾ ਕੇ ਵੇਖਦਾ ਹੈ ਕਿ ਇੱਥੇ ਤਾਂ ਹੋਰ ਹੀ ਦੁਨੀਆ ਵਸ ਰਹੀ ਹੈ।
ਅਸਲ ਦੇ ਵਿੱਚ ਉਹ ਇੱਕ ਜਾਦੂਗਰ ਦਾ ਠਿਕਾਣਾ ਸੀ। ਉੱਥੇ ਇੱਕ ਜਾਦੂਗਰ ਰਹਿੰਦਾ ਸੀ ਤੇ ਜਾਦੂਗਰ ਨੇ ਇੱਕ ਬਾਗ ਬਗੀਚਾ, ਸੋਹਣਾ ਘਰ ਬਣਾਇਆ ਹੋਇਆ ਸੀ। ਉਸ ਥਾਂ ਤੇ ਪਾਣੀ ਵੀ ਨਹੀਂ ਸੀ, ਪਰ ਇੱਕ ਬਾਕੀ ਦੁਨੀਆ ਦੇ ਨਾਲੋਂ ਇਸ ਦਾ ਨਾਤਾ ਟੁੱਟਾ ਹੋਇਆ ਸੀ। ਉੱਥੋਂ ਅਚਾਨਕ ਕੁਝ ਸਮੇਂ ਦੇ ਬਾਅਦ ਇੱਕ ਹੀਰਾ ਨਿਕਲਿਆ ਤੇ ਦਰਿਆ ਵੱਲ ਜਾਂਦਾ ਹੈ। ਇਹ ਉੱਤੋਂ ਲੁਕ ਕੇ ਵੇਖਣ ਲੱਗਾ ਕਿ ਹੋ ਕੀ ਰਿਹਾ। ਅਚਾਨਕ ਵੇਖਦਾ ਇੱਕ ਔਰਤ ਦਾ ਸਿਰ ਇੱਕ ਪਾਸੇ ਪਿਆ, ਧੜ ਇੱਕ ਪਾਸੇ ਪਿਆ। ਉਸਨੂੰ ਲੁਕ ਕੇ ਵੇਖਦਾ ਰਹਿੰਦਾ ਕਿ ਇੱਥੇ ਹੁੰਦਾ ਕੀ ਹੈ। ਫਿਰ ਉਹ ਜਾਦੂਗਰ ਆਉਂਦਾ ਤੇ ਕੋਈ ਤੰਤਰ ਮੰਤਰ ਪੜ੍ਹਦਾ ਤੇ ਇਸ ਔਰਤ ਦਾ ਧੜ ਤੇ ਉਸ ਔਰਤ ਦਾ ਸਿਰ ਆਪਸ ਵਿੱਚ ਜੁੜ ਜਾਂਦੇ ਹਨ। ਉਹਦੇ ਨਾਲ ਗੱਲਬਾਤ ਕਰਦਾ ਹੈ, ਉਸਨੂੰ ਖਾਣ ਪੀਣ ਲਈ ਕੁਝ ਦਿੰਦਾ ਹੈ ਤੇ ਥੋੜ੍ਹਾ ਸਮਾਂ ਬਤੀਤ ਕਰਦਾ ਹੈ। ਫਿਰ ਤਲਵਾਰ ਕੱਢ ਕੇ ਉਸ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ ਜਾਂਦਾ ਹੈ। ਜਾਦੂਗਰ ਉੱਥੋਂ ਚਲਿਆ ਗਿਆ ਹੁਣ, ਕਿਉਂਕਿ ਸ਼ਹਿਜ਼ਾਦੇ ਦੇ ਕੋਲ ਹਰ ਕਿਸਮ ਦੀ ਸਿੱਖਿਆ ਸੀ, ਜਿਸ ਨੇ ਇਹ ਤੰਤਰ ਮੰਤਰ ਵੀ ਸੁਣ ਲਿਆ ਸੀ ਜਿਹੜਾ ਉਹ ਬੋਲਿਆ ਸੀ। ਇਹ ਅੱਗੇ ਜਾ ਕੇ ਉਸਦੀ ਛੜੀ ਦਾ ਇਸਤੇਮਾਲ ਕਰਕੇ ਤੰਤਰ ਮੰਤਰ ਪੜ੍ਹਦਾ, ਉਸ ਦਾ ਧੜ ਤੇ ਸਿਰ ਜੋੜ ਦਿੰਦਾ, ਪਰ ਔਰਤ ਬੁਰੀ ਤਰ੍ਹਾਂ ਡਰ ਜਾਂਦੀ। ਉਸਨੂੰ ਸਮਝ ਨਹੀਂ ਆਉਂਦੀ ਕਿ ਕੌਣ ਆ ਗਿਆ, ਪਰ ਫਿਰ ਵੀ ਉਹਨੂੰ ਪਤਾ ਲੱਗਦਾ ਹੈ ਕਿ ਇਸਦੇ ਚਿਹਰੇ ਤੇ ਜਿਹੜਾ ਜਾਹੋ ਜਲਾਲ ਹੈ, ਇਹ ਕੋਈ ਅਮੀਰ ਸ਼ਹਿਜ਼ਾਦਾ ਹੈ। ਉਸਨੂੰ ਪੁੱਛਦੀ, ਇੱਥੇ ਕਿਉਂ ਆਇਆ ਹੈ? ਤੈਨੂੰ ਡਰ ਨਹੀਂ ਲੱਗਦਾ? ਤੈਨੂੰ ਪਤਾ ਨਹੀਂ ਕਿੰਨਾ ਖੂੰਖਾਰ ਜਾਨੂ ਜਾਦੂਗਰ ਹੈ? ਉਹ ਉਸ ਤੋਂ ਪੁੱਛਦਾ ਕਿ ਤੇਰੇ ਨਾਲ ਕੀ ਵਾਪਰਿਆ, ਤੈਨੂੰ ਦੁਨੀਆ ਤੋਂ ਅਲੱਗ ਕਿਉਂ ਰੱਖਿਆ ਹੋਇਆ? ਉਹ ਦੱਸਦੀ, ਮੇਰਾ ਵਿਆਹ ਹੋ ਰਿਹਾ ਸੀ, ਮੇਰੀ ਡੋਲੀ ਜਾ ਰਹੀ ਸੀ, ਇਹ ਜਾਦੂ ਆਪਣੇ ਜਾਦੂ ਦੇ ਸਹਾਰੇ ਮੈਨੂੰ ਉੱਥੋਂ ਲੈ ਆਇਆ, ਪਰ ਹੁਣ ਮੈਨੂੰ ਪਤਾ ਨਹੀਂ ਕਿ ਮੈਂ ਇਸ ਥਾਂ 'ਤੇ ਹਾਂ ਜਾਂ ਕਿੱਥੇ, ਮੈਨੂੰ ਸਜ਼ਾ ਪੂਰੀ ਹੋਣ ਤੋਂ ਬਾਅਦ ਮਾਫ਼ੀ ਮਿਲੇਗੀ ਜਾਂ ਨਹੀਂ। ਉਹ ਕਹਿੰਦਾ, ਮੈਂ ਤੈਨੂੰ ਇੱਥੋਂ ਨਿਜਾਤ ਪਵਾ ਦਿਆਂਗਾ, ਭਾਵ ਕਿ ਛੁਟਕਾਰਾ ਕਰਵਾ ਦਊਂਗਾ, ਬਸ ਤੂੰ ਇੰਨਾ ਪਤਾ ਕਰ ਲੈ ਕਿ ਇਸ ਜਾਦੂਗਰ ਦੀ ਜਾਣ ਪਛਾਣ। ਉਹ ਕਹਿੰਦੀ, ਇਹ ਵੀ ਮੈਂ ਕਿਵੇਂ ਪਤਾ ਕਰ ਸਕਦੀ ਹਾਂ, ਮੈਨੂੰ ਇਸ ਨੇ ਕੁਝ ਨਹੀਂ ਦੱਸਣਾ। ਉਸ ਨੂੰ ਕਹਿੰਦਾ ਕਿ ਉਸ ਨੂੰ ਕਿਹਾ, ਅਚਾਨਕ ਮੈਂ ਕਿਸੇ ਦਿਨ ਤੇਰੇ ਨਾਲ ਕੋਈ ਘਟਨਾ ਜੇਕਰ ਵਾਪਰ ਜਾਵੇ, ਜੇ ਤੂੰ ਮਰ ਜਾਵੇਂ ਤਾਂ ਮੇਰਾ ਧੜ ਤੇ ਸਰੀਰ ਕਿਵੇਂ ਇਕੱਠੇ ਹੋਣਗੇ? ਇਸ ਕਰਕੇ ਮੈਨੂੰ ਤਾਂ ਇਹ ਦੱਸ ਦੇ ਤੇਰੀ ਜਾਨ ਕਿਸ ਥਾਂ 'ਤੇ ਹੈ। ਉਹ ਕਹਿੰਦੀ, ਠੀਕ ਹੈ। ਉਹ ਵੀ ਕਈ ਗੱਲਾਂ ਉਸਨੂੰ ਪੜ੍ਹਾ ਜਾਂਦਾ ਹੈ। ਉਹ ਜਿਹੜੀ ਔਰਤ ਹੁੰਦੀ ਹੈ, ਇਸੇ ਤਰੀਕੇ ਨਾਲ ਕਰਦੀ ਹੈ। ਜਦੋਂ ਜਾਦੂਗਰ ਆਉਂਦਾ ਹੈ, ਉੱਥੇ ਆ ਕੇ ਪਹਿਲਾਂ ਉਹ ਸ਼ੋਰ ਕਰਦਾ ਹੈ, ਫਿਰ ਕਿਸੇ ਇਨਸਾਨ ਦੀ ਜਗ੍ਹਾ 'ਤੇ ਉਸਨੂੰ ਲੱਗਦਾ ਹੈ ਜਿਵੇਂ ਗੰਧ ਆਈ ਹੁੰਦੀ ਹੈ, ਇਸ ਜਗ੍ਹਾ 'ਤੇ ਕੋਈ ਇਨਸਾਨ ਮੌਜੂਦ ਹੈ, ਉਸਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ, ਪਰ ਉਹ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਉਸਨੂੰ ਭੁਲੋ ਲੈਂਦੀ ਹੈ। ਸ਼ਹਿਜ਼ਾਦਾ ਲੁਕ ਜਾਂਦਾ ਹੈ, ਸਾਰਾ ਕੁਝ ਵੇਖ ਰਿਹਾ ਹੁੰਦਾ ਹੈ। ਜੋ ਜੋ ਕੁਝ ਸ਼ਹਿਜ਼ਾਦੇ ਨੇ ਉਸਨੂੰ ਪੁੱਛਿਆ ਸੀ, ਉਸੇ ਤਰ੍ਹਾਂ ਉਸਨੇ ਪੁੱਛਿਆ ਤੇ ਉਹ ਹੰਕਾਰ ਨਾਲ ਭਰ ਗਿਆ, ਕਿਉਂਕਿ ਸ਼ਹਿਜ਼ਾਦੇ ਨੇ ਉਸਨੂੰ ਕਿਹਾ ਸੀ ਤੂੰ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਕਰਨੀਆਂ ਹਨ ਕਿ ਉਹ ਹੰਕਾਰ ਨਾਲ ਭਰ ਜਾਵੇ।
ਫਿਰ ਉਸ ਦੀਆਂ ਦੱਸੀਆਂ ਹੋਈਆਂ ਗੱਲਾਂ ਨੂੰ ਯਾਦ ਰੱਖੀਂ। ਉਸੇ ਤਰੀਕੇ ਨਾਲ ਬੋਲ ਰਹੀ ਸੀ। ਉਹ ਹੰਕਾਰ ਵਿੱਚ ਬੋਲਦਾ ਰਿਹਾ, ਮੇਰੀ ਮੌਤ ਇੰਨੀ ਸੌਖੀ ਨਹੀਂ, ਮੈਨੂੰ ਮਾਰਨਾ ਸੌਖਾ ਨਹੀਂ, ਮੇਰੀ ਜਾਨ ਬੜੀ ਸੁਰੱਖਿਅਤ ਹੈ। ਪੁੱਛਦੀ, ਇੰਨੀ ਕਿੱਦਾਂ ਸੁਰੱਖਿਅਤ? ਹੰਕਾਰ ਵਿੱਚ ਆ ਕੇ ਦੱਸਦਾ, ਮੇਰੇ ਜਾਦੂ ਦੇ ਨਾਲ ਇਸੇ ਦਰਿਆ ਵਿੱਚੋਂ ਸੱਤ ਦਰਿਆ ਹੋਰ ਨਿਕਲਦੇ ਹਨ। ਸੱਤ ਦਰਿਆਵਾਂ ਦੇ ਅੱਗੇ ਇੱਕ ਬਹੁਤ ਡੂੰਘੀ ਥਾਂ ਹੈ, ਉਹ ਬਹੁਤ ਉੱਚਾ ਬੋਹੜ ਦਰੱਖਤ ਹੈ। ਬੋਹੜ ਦਰੱਖਤ ਦੇ ਉੱਪਰ ਇੱਕ ਪਿੰਜਰਾ ਹੈ, ਪਿੰਜਰੇ ਵਿੱਚ ਕੋਇਲ ਹੈ, ਕੋਇਲ ਦੇ ਵਿੱਚ ਮੇਰੀ ਜਾਨ ਹੈ। ਫਿਰ ਇੰਨੀ ਗੱਲ ਕਹਿ ਕੇ ਕਹਿੰਦਾ ਕਿ ਚਲੋ ਹੁਣ ਮੈਂ ਜਾਂਦਾ ਹਾਂ। ਉਸ ਦਾ ਸਿਰ ਧੜ ਤੋਂ ਅਲੱਗ ਕਰਕੇ ਉੱਥੋਂ ਚਲਿਆ ਜਾਂਦਾ ਹੈ। ਹੁਣ ਉਹ ਸਿਰ ਤੇ ਧੜ ਦੇ ਨਾਲ ਜੋੜਦਾ ਨਹੀਂ। ਜਿਹੜਾ ਸ਼ਹਿਜ਼ਾਦਾ ਹੈ ਉਹ ਚੁੱਪਚਾਪ ਉਸ ਦੇ ਦੱਸੇ ਹੋਏ ਰਸਤੇ ਤੇ ਨਿਕਲ ਜਾਂਦਾ ਹੈ। ਪਹਿਲਾਂ ਉਸ ਦਰਿਆ ਤੇ ਤਰਦਾ ਜਾਂਦਾ ਹੈ। ਇਸ ਦਰਿਆ ਤੋਂ ਅੱਗੇ ਸੱਤ ਦਰਿਆ, ਸੱਤਾਂ ਦਰਿਆਵਾਂ ਤੋਂ ਅੱਗੇ ਡੂੰਘੀ ਥਾਂ ਤੇ ਜਿਹੜਾ ਬੋਹੜ ਦਾ ਦਰੱਖਤ ਸੀ, ਉੱਥੇ ਪਿੰਜਰਾ ਸੀ। ਕੋਇਲ ਨੂੰ ਕੱਢ ਕੇ ਉਸ ਤਰੀਕੇ ਨਾਲ ਮਾਰ ਦਿੰਦਾ ਹੈ। ਉਸ ਦੀ ਜਾਨ ਛੁੱਟ ਜਾਂਦੀ ਹੈ ਤੇ ਨਾਲ ਹੀ ਜਾਦੂਗਰ ਦੀ ਲਾਸ਼ ਉੱਥੇ ਆਣ ਡਿੱਗਦੀ ਹੈ, ਕਿਉਂਕਿ ਉਸ ਦੇ ਜਾਦੂ ਵਿੱਚ ਹੀ ਇਹ ਕੋਇਲ ਦੀ ਅਸਲ ਵਿੱਚ ਨਹੀਂ ਹੁੰਦੀ। ਕੋਇਲ ਦਾ ਸਰੀਰ ਇਸਨੇ ਇਸਤੇਮਾਲ ਕੀਤਾ ਹੁੰਦਾ ਹੈ। ਉਸ ਤੋਂ ਬਾਅਦ ਇਹ ਉਸ ਦਾ ਸਰੀਰ ਧੜ ਅਲੱਗ ਕਰ ਦਿੰਦਾ ਹੈ ਤੇ ਜਾਦੂਗਰ ਦਾ ਸਿਰ ਲੈ ਕੇ ਦੁਬਾਰਾ ਉਸ ਔਰਤ ਦੇ ਕੋਲੇ ਉਸ ਜਾਦੂਮਈ ਗੁਫਾ ਦੇ ਵਿੱਚ ਪਹੁੰਚਦਾ ਹੈ। ਉੱਥੇ ਜਾ ਕੇ ਉਸ ਨੂੰ ਆਖਦਾ, ਤੇਰੀ ਜਾਨ ਖਲਾਸੀ ਕਰ ਦਿੱਤੀ, ਹੁਣ ਤੂੰ ਆਪਣੇ ਘਰ ਵਾਪਸ ਜਾ ਸਕਦੀ ਹੈ। ਪਰ ਮੈਨੂੰ ਦੱਸ, ਇੱਥੇ ਹੀਰੋ ਹੀਰੇ ਜਿਹੜੇ ਹਨ ਕਿੱਥੋਂ ਆਉਂਦੇ ਹਨ? ਹੀਰਿਆਂ ਦਾ ਇੰਤਜ਼ਾਮ ਕਿੱਥੋਂ ਪਹੁੰਚਦਾ ਹੈ? ਉਸਨੇ ਦੱਸ ਦਿੱਤਾ ਕਿ ਇਸ ਤਰੀਕੇ ਨਾਲ ਇੱਥੇ ਹੀਰੇ ਹਨ, ਜਿੰਨੇ ਚਾਹੀਦੇ ਹਨ ਓਨੇ ਲੈ ਜਾ, ਮੇਰੇ ਵੱਲੋਂ ਸਾਰੇ ਹੀਰੇ ਲੈ ਜਾ, ਮੈਨੂੰ ਉੱਥੋਂ ਤੱਕ ਪਹੁੰਚਾ ਕਰ ਦੇ ਜਿੱਥੇ ਮੇਰੇ ਮਾਂ-ਪਿਓ ਰਹਿੰਦੇ ਹਨ। ਕਹਿੰਦਾ, ਠੀਕ ਹੈ। ਇਸਨੇ ਗਿਣਤੀ ਵਿੱਚ ਛੇ ਸੱਤ ਹੀਰੇ ਉਸ ਰਾਜੇ ਨੂੰ ਚਾਹੀਦੇ ਸਨ, ਉਹ ਚੱਕੇ ਤੇ ਆਪਣੀ ਕਲਾ ਦਾ ਇਸਤੇਮਾਲ ਕੀਤਾ। ਇਸ ਔਰਤ ਨੂੰ ਉੱਥੋਂ ਸੁਰੱਖਿਅਤ ਕਰਕੇ ਘਰ ਦੇ ਬਾਹਰ ਕੱਢ ਲਿਆ। ਉਸ ਦੇ ਘਰ ਪਹੁੰਚਿਆ ਤੇ ਜਿਹੜੇ ਹੀਰੇ ਸਨ ਉਹ ਲੈ ਕੇ ਉਸ ਮੁੰਡੇ ਨੂੰ ਦੇ ਦਿੱਤੇ ਤੇ ਮੁੰਡਾ ਰਾਜ ਦਰਬਾਰ ਵਿੱਚ ਹੀਰੇ ਲੈ ਕੇ ਗਿਆ। ਉੱਥੇ ਜਾ ਕੇ ਰਾਜੇ ਨੂੰ ਦਿੱਤੇ। ਰਾਜਾ ਖੁਸ਼ ਹੋਇਆ ਤੇ ਕਹਿੰਦਾ, ਦੱਸ ਜੋ ਚਾਹੀਦਾ, ਬਦਲੇ ਵਿੱਚ ਮੰਗ ਜੋ ਮੰਗਦਾ ਹੈ। ਇਹ ਹੀਰੇ ਜਿਹੜੇ ਸੀ ਉਸ ਰਾਜੇ ਨੇ ਆਪਣੀ ਸ਼ਹਿਜ਼ਾਦੀ ਨੂੰ ਤੋਹਫ਼ੇ ਵਿੱਚ ਦਿੱਤੇ। ਫਿਰ ਤੋਂ ਆਪਣੇ ਹੀਰੇ ਪਰੋ ਕੇ ਬਗੀਚੇ ਵਿੱਚ ਟਹਿਲ ਰਹੀ ਸੀ। ਪਰ ਉਸ ਦੀ ਸਹੇਲੀਆਂ ਅਜੇ ਵੀ ਖੁਸ਼ ਨਾ ਹੋਈਆਂ, ਕਹਿੰਦੀਆਂ, ਤੈਨੂੰ ਤਾਂ ਮੰਨੀਏ ਜੇ ਬੰਦੇ ਦੀ ਭਾਲ ਕਰੇਂ, ਉਸ ਬੰਦੇ ਦੀ ਜੋ ਹੀਰੇ ਲੈ ਕੇ ਤੇਰੇ ਲਈ ਆਇਆ ਸੀ, ਉਹਦੇ ਨਾਲ ਵਿਆਹ ਕਰ ਲਵੇਂ। ਫਿਰ ਤੋਂ ਉਹ ਨਾਰਾਜ਼ ਹੋਈ ਤੇ ਰੋਣ ਲੱਗੀ। ਰਾਣੀ ਨੇ ਪੁੱਛਿਆ, ਕੀ ਗੱਲ ਹੈ? ਰਾਣੀ ਨੇ ਰਾਜੇ ਨਾਲ ਸਲਾਹ ਕੀਤੀ ਕਿ ਰਾਜਾ ਕਹਿੰਦਾ, ਠੀਕ ਹੈ। ਲੜਕੇ ਨੂੰ ਬੁਲਾਇਆ ਤੇ ਕਹਿੰਦਾ, ਦੱਸ ਹੀਰੇ ਕਿੱਥੋਂ ਲੈ ਕੇ ਆਇਆ ਹੈ? ਤੂੰ ਖੁਦ ਹੀਰੇ ਲੱਭੇ ਜਾਂ ਕਿਸੇ ਦੀ ਮਦਦ? ਨਗਰ ਦੇ ਵਿੱਚ ਔਰਤ ਰਹਿੰਦੀ ਸੀ, ਬੱਚਾ ਬਹੁਤ ਜ਼ਿਆਦਾ ਬਹਾਦਰ ਹੈ। ਉਸਨੇ ਸਾਰੀ ਗੱਲਬਾਤ ਦੱਸੀ ਕਿ ਮੈਂ ਹੀਰੇ ਉਸ ਕੋਲੋਂ ਲੈ ਕੇ ਆਇਆ ਹਾਂ। ਰਾਜੇ ਦੇ ਦਰਬਾਰ ਲਗਾਇਆ ਕਿ ਤੁਹਾਡਾ ਪਿਓ ਕੌਣ ਹੈ, ਤੁਹਾਡਾ ਕਾਰੋਬਾਰ ਕੀ ਹੈ?
ਤੇ ਉਹ ਭਰੇ ਦਰਬਾਰ ਵਿੱਚ ਬੱਚਾ ਦੱਸ ਦਿੰਦਾ ਹੈ ਸਾਰੀ ਕਹਾਣੀ, ਮੈਂ ਕਿਸ ਰਾਜੇ ਦਾ ਬੱਚਾ ਹਾਂ, ਅਸਲ ਵਿੱਚ ਸ਼ਹਿਜ਼ਾਦਾ ਹਾਂ। ਇਸ ਤਰੀਕੇ ਨਾਲ ਮੇਰੇ ਪਿਓ ਦੇ ਖਿਲਾਫ ਸਾਜ਼ਿਸ਼ ਹੋਈ, ਉਸ ਨੂੰ ਮਾਰ ਦਿੱਤਾ ਗਿਆ। ਹੁਣ ਅਸੀਂ ਉੱਥੋਂ ਛੱਡ ਕੇ ਆਪਣਾ ਰਾਜ ਭਾਗ ਤੁਹਾਡੇ ਰਾਜ ਵਿੱਚ ਆ ਗਏ ਹਾਂ, ਇਸ ਨਗਰ ਦੇ ਵਿੱਚ ਰਹਿੰਦੇ ਹਾਂ। ਰਾਜੇ ਨੂੰ ਬੜੀ ਖੁਸ਼ੀ ਹੋਈ, ਆਪਣੀ ਸ਼ਹਿਜ਼ਾਦੀ ਦੇ ਲਈ ਸ਼ਹਿਜ਼ਾਦਾ ਮਿਲਿਆ ਹੈ। ਉਹਨੇ ਐਲਾਨ ਕਰਵਾ ਦਿੱਤਾ ਕਿ ਆਪਣੀ ਸ਼ਹਿਜ਼ਾਦੀ ਦਾ ਵਿਆਹ ਇਸ ਸ਼ਹਿਜ਼ਾਦੇ ਨਾਲ ਕਰਵਾਵੇਗਾ। ਨਗਰ ਵਿੱਚ ਖੁਸ਼ੀਆਂ ਪਰਸ ਜਾਂਦੀਆਂ ਹਨ ਤੇ ਸ਼ਹਿਜ਼ਾਦੀ ਦੀ ਹੋਰ ਕੋਈ ਬੇਟਾ ਜਾਂ ਬੇਟੀ ਨਹੀਂ ਸੀ, ਇਸ ਲਈ ਕਰਕੇ ਸਾਰਾ ਰਾਜ ਭਾਗ ਸ਼ਹਿਜ਼ਾਦੇ ਦੇ ਹਵਾਲੇ ਰਾਜਾ ਕਰ ਦਿੰਦਾ ਹੈ। ਕਹਿੰਦਾ ਜੇ ਉੱਥੇ ਨਹੀਂ ਰਹਿਣਾ ਤਾਂ ਇਹ ਇੱਕ ਹੋਰ ਮਹਿਲ ਤਿਆਰ ਕਰਵਾ ਦਿੰਦਾ ਹੈ। ਇਸ ਬੱਚੇ ਦੇ ਮਨ ਵਿੱਚ ਜਿਹੜੀ ਬਚਪਨ ਤੋਂ ਲੈ ਕੇ ਤਾਂਘ ਸੀ, ਉਹ ਉਸਦੀ ਪੂਰੀ ਹੋ ਜਾਂਦੀ ਹੈ। ਪਰ ਉਸਦੇ ਬੱਚੇ ਦੇ ਮਨ ਵਿੱਚ ਹੁੰਦਾ ਹੈ, ਮੈਂ ਆਪਣੇ ਪਿਤਾ ਦੀ ਰਿਆਸਤ ਜ਼ਰੂਰ ਹਥਿਆ ਕੇ ਹਟਾਂਗਾ। ਇਸ ਤਰੀਕੇ ਨਾਲ ਆਪਣੀ ਸੈਨਾ ਦੇ ਨਾਲ ਆਪਣੇ ਆਪ ਨੂੰ ਸਭ ਤੋਂ ਮੂਹਰੇ ਰੱਖਿਆ। ਸਭ ਤੋਂ ਅੱਗੇ ਉਸਨੇ ਰਾਜ ਵਿੱਚ ਜਾ ਕੇ ਹਮਲਾ ਕੀਤਾ ਤੇ ਜਿੰਨੇ ਕਪਟੀ ਲੋਕ ਸਨ ਉਹਨਾਂ ਦਾ ਖਾਤਮਾ ਕਰ ਦਿੱਤਾ। ਬਾਕੀਆਂ ਨੂੰ ਪਤਾ ਲੱਗਿਆ ਕਿ ਜਿਹੜੇ ਸੈਨਾ ਦੇ ਲੋਕ ਹਨ ਸਾਡੇ ਪੁਰਾਣੇ ਰਾਜ ਦਾ ਪੁੱਤਰ ਹਨ, ਤਾਂ ਉਹਨਾਂ ਨੇ ਖੁਸ਼ੀ-ਖੁਸ਼ੀ ਉਸ ਦਾ ਇਸਤਕਬਾਲ ਕੀਤਾ ਤੇ ਰਾਜਾ ਹੁਣ ਉਹ ਬਣ ਚੁੱਕਿਆ ਸੀ। ਪਰ ਬਣਿਆ ਕਿਵੇਂ, ਇਸ ਦਾ ਕਾਰਨ ਕੀ ਸੀ? ਸੋ ਇਸ ਕਹਾਣੀ ਦੀ ਸਿੱਖਿਆ ਸਭ ਤੋਂ ਪਹਿਲੀ ਗੱਲ ਕਿ ਬੱਚਾ ਕਦੇ ਆਪਣੀਆਂ ਜੜ੍ਹਾਂ ਨਹੀਂ ਸੀ ਭੁੱਲਿਆ। ਇਸ ਬੱਚੇ ਨੂੰ ਉਸਦੀ ਮਾਂ ਨੇ ਲਗਾਤਾਰ ਆਪਣੀਆਂ ਜੜ੍ਹਾਂ ਦੇ ਨਾਲ ਜੋੜ ਕੇ ਰੱਖਿਆ। ਉਸਨੂੰ ਪਤਾ ਸੀ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ, ਸਾਡਾ ਉਦੇਸ਼ ਕੀ ਹੈ, ਸਾਡਾ ਟੀਚਾ ਕੀ ਹੈ। ਬਚਪਨ ਤੋਂ ਟੀਚਾ ਉਸਨੇ ਮਿਣਿਆ ਹੋਇਆ ਸੀ ਕਿ ਮੈਂ ਰਾਜ ਵਿੱਚ ਰਾਜ ਕਰਨਾ ਹੈ। ਕਦੇ ਵੀ ਲਾਲਚ ਨਹੀਂ ਸੀ ਕਰਦਾ। ਪਰਮਾਤਮਾ ਨੇ ਇਸ ਨੂੰ ਹਰ ਇੱਕ ਖੁਸ਼ੀ ਦੇ ਨਾਲ ਨਿਵਾਜ ਦਿੱਤਾ ਸੀ, ਕਿਉਂਕਿ ਇਹਦੇ ਕੋਲ ਬਹਾਦਰੀ ਸੀ, ਪਰਮਾਤਮਾ ਨਾਲ ਜੁੜਿਆ ਹੋਇਆ ਸੀ, ਕਿਸੇ ਚੀਜ਼ ਦਾ ਡਰ ਭੈ ਨਹੀਂ ਸੀ, ਪਰਮਾਤਮਾ ਨੂੰ ਅਸਲ ਵਿੱਚ ਮੰਨਦਾ ਸੀ। ਮਾਂ ਦੀ ਵੀ ਹਰ ਗੱਲ ਮੰਨਦਾ ਸੀ, ਮਾਂ ਦਾ ਕਹਿਣਾ ਮੰਨਦਾ ਸੀ। ਸੋ ਇੰਨੇ ਗੁਣ ਜਦੋਂ ਬੰਦਾ ਧਾਰਨ ਕਰ ਲਵੇ ਤੇ ਆਪਣੀਆਂ ਜੜ੍ਹਾਂ ਨਾ ਭੁੱਲੇ, ਆਪਣੇ ਪਿਓ ਤੇ ਆਪਣੇ ਮਾਂ ਦੇ ਕਹਿਣੇ ਨੂੰ ਹਮੇਸ਼ਾ ਮੰਨੇ, ਤੇ ਉਹ ਬੰਦਾ ਫਿਰ ਤਰੱਕੀ ਹੀ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।